ਸੋ ਜਦੋਂ ਆਪਾਂ ਸਕੂਲੇ ਪੜ੍ਹਦੇ ਸੀ, ਉਦੋਂ ਤੁਸੀਂ ਇੱਕ ਨਾਮ ਜ਼ਰੂਰ ਦੇਖਿਆ ਹੋਵੇਗਾ। ਮਤਲਬ ਅੱਜ ਤੋਂ 10-15 ਸਾਲ ਪਹਿਲਾਂ ਤੁਸੀਂ ਸਹਾਰਾ ਨਾਮ ਜ਼ਰੂਰ ਕਿਤੇ ਨਾ ਕਿਤੇ ਦੇਖਿਆ ਜਾਂ ਸੁਣਿਆ ਹੋਵੇਗਾ, ਚਾਹੇ ਉਹ ਕ੍ਰਿਕਟ ਸਟੇਡੀਅਮ ਵਿੱਚ ਵੇਖਿਆ ਹੋਵੇ ਜਾਂ ਫਿਰ ਕਿਸੇ ਕ੍ਰਿਕਟ ਖਿਡਾਰੀ ਦੀ ਜਰਸੀ ਤੇ ਵੇਖਿਆ ਹੋਵੇ ਜਾਂ ਫਿਰ ਕਿਸੇ ਜਹਾਜ਼ ਤੇ ਲਿਖਿਆ ਵੇਖਿਆ ਹੋਵੇ ਜਾਂ ਫਿਰ ਕੋਈ ਸਹਾਰਾ ਨਾਮ ਦਾ ਟੀਵੀ ਚੈਨਲ ਵੇਖਿਆ ਹੋਵੇ। ਸੋ ਇੰਨਾ ਮਸ਼ਹੂਰ Sahara Group ਆਖਰਕਾਰ ਅੱਜ ਕਿੱਥੇ ਗਾਇਬ ਹੋ ਗਿਆ? ਸਹਾਰਾ ਇੰਡੀਆ ਦਾ ਫਾਊਂਡਰ ਸੁਬਰਤਾ ਰਾਏ ਬਿਹਾਰ ਦੇ ਇੱਕ ਛੋਟੇ ਜਿਹੇ ਸ਼ਹਿਰ ਅਰਾਰੀਆ ਤੋਂ ਬਿਲੋਂਗ ਕਰਦਾ ਸੀ ਤੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਸ ਨੇ ਨਮਕੀਨ ਵੇਚਣ ਦਾ ਕੰਮ ਸਟਾਰਟ ਕੀਤਾ, ਪਰ ਉਹ ਚੱਲਿਆ ਨਹੀਂ। ਵਾਈਫ ਨਾਲ ਮਿਲ ਕੇ ਇਸ ਨੇ ਹੋਰ ਕਈ ਨਿੱਕੇ ਨਿੱਕੇ ਕੰਮ ਵੀ ਸਟਾਰਟ ਕੀਤੇ, ਪਰ ਜ਼ਿਆਦਾ ਸਕਸੈਸ ਨਹੀਂ ਮਿਲੀ। ਪਰ ਹੁਣ ਬਿਜ਼ਨਸ ਕਰਕੇ ਡੇਲੀ ਵੇਜ ਵਰਕਰ ਨਾਲ ਮਿਲਣਾ ਜੁਲਣਾ ਜ਼ਰੂਰ ਹੁੰਦਾ ਸੀ। ਸੋ ਇਹ ਬੰਦਾ ਸ਼ੁਰੂ ਤੋਂ ਹੀ ਬਿਜ਼ਨਸ ਮਾਈਂਡਡ ਸੀ। ਇਸ ਕਰਕੇ ਇਸ ਨੇ ਉਹਨਾਂ ਵਰਕਰਸ ਦੀ ਇੱਕ ਕਾਮਨ ਪ੍ਰੋਬਲਮ ਨੂੰ ਐਨਾਲਾਈਜ਼ ਕੀਤਾ ਕਿ ਇਹ ਬੰਦੇ ਜਿੰਨਾ ਕੁ ਕਮਾ ਰਹੇ ਨੇ, ਓਨਾ ਹੀ ਖਾ ਰਹੇ ਨੇ, ਇਹਨਾਂ ਕੋਲ ਸੇਵਿੰਗ ਬਿਲਕੁਲ ਵੀ ਨਹੀਂ ਹੈ ਤੇ ਇਹਨਾਂ ਕੋਲ ਇੰਨੇ ਥੋੜ੍ਹੇ ਪੈਸੇ ਬਚਦੇ ਨੇ ਕਿ ਉਹਨਾਂ ਨੂੰ ਇਹ ਬੈਂਕ ਵੀ ਨਹੀਂ ਲੈ ਕੇ ਜਾਂਦੇ ਸੀ। ਇਸ ਕਰਕੇ ਇਸ ਨੇ ਉਹਨਾਂ ਦੇ ਉਹ ਛੋਟੇ-ਛੋਟੇ ਪੈਸੇ ਨੂੰ ਸੇਵਿੰਗ ਕਰਾਉਣ ਬਾਰੇ ਸੋਚਿਆ, ਜੋ ਪੈਸਾ ਉਹ ਸੇਵ ਕਰਦੇ ਹੀ ਨਹੀਂ ਸੀ। ਸੋ ਇਹ ਗੱਲ ਹੈ 1978 ਦੇ ਸਮਿਆਂ ਦੀ। ਸੋ ਉਹਨਾਂ ਸਮਿਆਂ ਵਿੱਚ ਬੈਂਕਿੰਗ ਫੈਸਿਲਿਟੀਜ਼ ਇੰਨੀ ਜ਼ਿਆਦਾ ਅਵੇਲੇਬਲ ਨਹੀਂ ਸੀ ਪਿੰਡਾਂ, ਛੋਟੇ ਕਸਬਿਆਂ ਵਿੱਚ। ਮਤਲਬ ਜਿਵੇਂ ਇੱਕ ਅਪਰ ਕਲਾਸ ਹੁੰਦੀ ਹੈ, ਇੱਕ ਮਿਡਲ ਕਲਾਸ ਹੁੰਦੀ ਹੈ, ਇੱਕ ਬਿਲਕੁਲ ਲੋਅਰ ਕਲਾਸ ਹੁੰਦੀ ਹੈ। ਅਪਰ ਕਲਾਸ ਵੀ ਬੈਂਕ ਤੱਕ ਜਾ ਪਾਉਂਦੀ ਸੀ, ਮਿਡਲ ਕਲਾਸ ਵੀ ਬੈਂਕ ਤੱਕ ਪਹੁੰਚ ਰੱਖਦੀ ਸੀ, ਪਰ ਜਿਹੜੇ 100 ਰੁਪਏ ਤੱਕ ਹੀ ਕਮਾਉਣ ਵਾਲੇ ਲੋਕ ਸੀ, ਉਹ ਸ਼ਹਿਰ ਤੱਕ ਇੰਨੇ ਕੁ ਪੈਸੇ ਨੂੰ ਜਮ੍ਹਾਂ ਨਹੀਂ ਕਰਾਉਣ ਜਾਂਦੇ ਸੀ। ਕਹਿਣ ਦਾ ਭਾਵ ਕਿ ਉਹਨਾਂ ਕੋਲ ਦਿਨ ਦੇ 10-20 ਰੁਪਏ ਬਚ ਤਾਂ ਜਾਂਦੇ ਸੀ, ਪਰ ਇੰਨੇ ਕੁ ਪੈਸਿਆਂ ਨੂੰ ਉਹ ਬੈਂਕ ਵਿੱਚ ਜਮ੍ਹਾਂ ਕਰਾਉਣ ਨਹੀਂ ਜਾਂਦੇ ਸੀ। ਸੋ ਇੱਥੇ ਸੁਬਰਤਾ ਰੋਏ ਦੇ ਦਿਮਾਗ ਵਿੱਚ ਇੱਕ ਬਿਜ਼ਨਸ ਆਈਡੀਆ ਆਇਆ। ਉਸ ਨੇ 1978 ਵਿੱਚ 2000 ਵਿੱਚ ਇੱਕ ਕੰਪਨੀ ਸਟਾਰਟ ਕੀਤੀ, ਜਿਸ ਦਾ ਲਖਨਊ ਵਿੱਚ ਛੋਟਾ ਜਿਹਾ ਆਫਿਸ ਬਣਾਇਆ। ਉਹ ਕੰਪਨੀ ਦਾ ਨਾਮ ਰੱਖਿਆ ਸਹਾਰਾ ਇੰਡੀਆ ਪਰਿਵਾਰ। ਸੋ ਹੁਣ ਸੁਬਰਤਾ ਰੋਏ ਇਹ ਸਾਰੇ ਦਿਹਾੜੀਦਾਰ ਬੰਦਿਆਂ ਨੂੰ ਵਿਸ਼ਵਾਸ ਦਿਵਾਉਣ ਲੱਗਿਆ ਕਿ ਜੇ ਉਹ ਉਹਨਾਂ ਕੋਲ ਇਨਵੈਸਟ ਕਰਨਗੇ ਤਾਂ ਉਹ ਉਹਨਾਂ ਨੂੰ ਡਬਲ ਪੈਸੇ ਕਰਕੇ ਕੁਝ ਹੀ ਮਹੀਨਿਆਂ ਬਾਅਦ ਵਾਪਸ ਕਰ ਦੇਵੇਗਾ। ਤੇ ਕੁਝ ਮਹੀਨਿਆਂ ਵਿੱਚ ਹੀ ਰੋਏ ਦੇ ਨਾਲ 48 ਲੋਕ ਜੁੜ ਗਏ, 48। ਸੋ ਸਭ ਤੋਂ ਪਹਿਲਾਂ ਇਹ ਉੱਤਰ ਪ੍ਰਦੇਸ਼ ਦੇ ਇੱਕ ਪਛੜੇ ਹੋਏ ਇਲਾਕੇ ਵਿੱਚ ਨਿਕਲਿਆ ਤੇ ਉੱਥੇ ਇਸ ਨੇ ਬਹੁਤ ਸਾਰੇ ਘਰ ਅਜਿਹੇ ਦੇਖੇ ਜੋ ਘਰ ਵਿੱਚ ਤਾਂ ਪੈਸਾ ਰੱਖਦੇ ਸੀ, ਪਰ ਬੈਂਕ ਤੱਕ ਪਹੁੰਚ ਨਾ ਹੋਣ ਕਰਕੇ ਉਹ ਬੈਂਕ ਵਿੱਚ ਜਮ੍ਹਾਂ ਨਹੀਂ ਕਰਾ ਪਾਉਂਦੇ। ਜਿਸ ਨੂੰ ਦੇਖਦੇ ਹੋਏ ਸੁਬਰਤ ਰਾਏ ਨੇ ਇਹ ਸਕੀਮ ਸ਼ੁਰੂ ਕੀਤੀ, ਜਿਸ ਵਿੱਚ ਉਹ ਲੋਕਾਂ ਨੂੰ ਥੋੜ੍ਹੀ ਜ਼ਿਆਦਾ ਪੈਸੇ ਦੇਣ ਦਾ ਲਾਲਚ ਦਿੰਦਾ ਤੇ ਉਸ ਦੌਰਾਨ ਬੈਂਕ ਜਾਣ ਦੀ ਵੀ ਜ਼ਰੂਰਤ ਨਹੀਂ। ਸੋ ਇਹ ਬਹੁਤ ਹੀ ਛੋਟੀ ਰਾਸ਼ੀ ਵਾਲਿਆਂ ਨੂੰ ਕੈਪਚਰ ਕਰਨ ਲੱਗਿਆ, ਮਤਲਬ ਕਿ ਦਿਨ ਦੇ 5 ਰੁਪਏ, 10 ਰੁਪਏ, 20 ਰੁਪਏ ਦੇਣ ਵਾਲਿਆਂ ਨੂੰ। ਤੇ ਹੁਣ ਇਹ ਆਪਣੇ ਲਬਰੇਟੇ ਸਕੂਟਰ ਤੇ ਹਰ ਛੋਟੇ ਤੋਂ ਛੋਟੇ ਪਿੰਡ ਜਾਂ ਕਸਬੇ ਵਿੱਚ ਜਾ ਕੇ ਇਹ ਛੋਟੀ ਛੋਟੀ ਰਾਸ਼ੀ ਇਕੱਠੀ ਕਰਨ ਲੱਗਿਆ। ਤੇ ਹੁਣ ਉਹ ਲੋਕ ਆਪਣੀ ਬੱਚਤ ਉੱਤੇ ਵਿਆਜ ਲੱਗਣ ਤੱਕ ਹੀ ਸਕੀਮ ਨੂੰ ਸਮਝਦੇ, ਕਿਉਂਕਿ ਉਹਨਾਂ ਨੂੰ ਪੜ੍ਹਨਾ ਲਿਖਣਾ ਆਉਂਦਾ ਨਹੀਂ ਸੀ। ਸੁਬਰਤ ਰਾਏ ਇੰਨਾ ਤੇਜ਼ ਸੀ ਕਿ ਉਸਨੇ ਆਮ ਲੋਕਾਂ ਦੀ ਪ੍ਰੋਬਲਮ ਦਾ ਹੱਲ ਤਾਂ ਲੱਭ ਲਿਆ ਸੀ, ਸੋ ਉਹ ਕਹਿੰਦਾ ਸੀ ਕਿ ਤੁਸੀਂ ਹਰ ਰੋਜ਼ 10-15 ਰੁਪਏ ਜਮ੍ਹਾਂ ਕਰੋ ਤੇ ਤੁਹਾਨੂੰ 3 ਸਾਲ ਬਾਅਦ ਡਬਲ ਪੈਸੇ ਮਿਲ ਜਾਣਗੇ। ਤੁਹਾਡੇ 10-15 ਰੁਪਏ ਜਿੰਨੇ ਹੋਣਗੇ ਉਹ ਤਾਂ ਮਿਲਣਗੇ ਹੀ, ਸਗੋਂ ਉਹਨਾਂ ਨੂੰ ਵੀ ਡਬਲ ਕਰਕੇ ਅਸੀਂ ਤੁਹਾਨੂੰ ਦੇਵਾਂਗੇ ਵਿਆਜ ਦੇ ਰੂਪ ਵਿੱਚ। ਸੋ ਬੈਂਕ ਇੰਨੀ ਛੋਟੀ ਰਾਸ਼ੀ ਨੂੰ ਨਹੀਂ ਫੜਦਾ ਸੀ ਤੇ ਇਸ ਨੇ ਉਹੀ ਗੈਪ ਨੂੰ ਕਵਰ ਕੀਤਾ ਤੇ ਹਰ ਰੋਜ਼ ਏਜੰਟ ਭੇਜ ਕੇ ਇਹ ਰਾਸ਼ੀ ਇਕੱਠੀ ਕੀਤੀ। ਤੇ ਇਸ ਤਰ੍ਹਾਂ ਦੀ ਪਬਲਿਕ ਬਹੁਤ ਜ਼ਿਆਦਾ ਵੱਧ ਗਈ, ਜਿਸ ਕੋਲ 10-15 ਰੁਪਏ ਅੱਜ ਤਾਂ ਹੈ ਸੀ, ਜੇ ਜਮ੍ਹਾਂ ਕਰਤੇ ਤਾਂ ਬੱਚਤ ਹੋ ਜਾਣਗੇ, ਨਹੀਂ ਤਾਂ ਉਹ ਦੂਜੇ ਦਿਨ ਖਰਚ ਹੀ ਦੇਣਗੇ। ਸੋ ਸ਼ੁਰੂ ਵਿੱਚ ਇਸ ਨੇ ਲੋਕਾਂ ਦੇ ਪੈਸੇ ਵਾਪਸ ਵੀ ਕੀਤੇ ਤਾਂ ਕਿ ਲੋਕਾਂ ਦਾ ਵਿਸ਼ਵਾਸ ਇਸ ਉੱਤੇ ਬਣ ਸਕੇ। ਸਹਾਰਾ ਨਾਮ ਵੀ ਇਸ ਨੇ ਇਸ ਕਰਕੇ ਹੀ ਰੱਖਿਆ ਕਿਉਂਕਿ ਇਹ ਲੋਕਾਂ ਨੂੰ ਸਹਾਰਾ ਦੇ ਰਿਹਾ ਸੀ, ਤਾਂ ਕਿ ਲੋਕ ਆਪਣੇ ਪੈਸੇ ਨੂੰ ਵਧਾ ਕੇ ਕਿਸੇ ਖਾਸ ਕੰਮ ਲਈ, ਜਿਵੇਂ ਕਿ ਵਿਆਹ ਸ਼ਾਦੀ ਜਾਂ ਬੁਢਾਪੇ ਲਈ ਵਰਤ ਸਕਣ। ਤੇ ਹੁਣ 1980 ਆਉਂਦੇ ਆਉਂਦੇ ਸਹਾਰਾ ਨੇ ਬਹੁਤ ਸਾਰੇ ਏਜੰਟ ਖੜੇ ਕਰ ਦਿੱਤੇ, ਜਿਨ੍ਹਾਂ ਨੂੰ ਉਹ ਤਨਖਾਹ ਦੀ ਜਗ੍ਹਾ ਕਮਿਸ਼ਨ ਦਿੰਦਾ ਸੀ। ਤੇ ਇਹੀ ਕਾਰਨ ਸੀ ਕਿ ਉਹ ਏਜੰਟ ਆਪਣੇ ਪਰਿਵਾਰ ਦੇ, ਗੁਆਂਢੀਆਂ ਦੇ, ਰਿਸ਼ਤੇਦਾਰਾਂ ਦੇ ਤੇ ਦੋਸਤਾਂ ਦੇ ਪੈਸੇ ਵੀ ਇਸ ਵਿੱਚ ਇਨਵੈਸਟ ਕਰਵਾਉਣ ਲੱਗੇ, ਕਿਉਂਕਿ ਉਹ ਜਿੰਨਾ ਇਨਵੈਸਟ ਕਰਵਾਉਣਗੇ ਓਨਾ ਉਹਨਾਂ ਦਾ ਕਮਿਸ਼ਨ ਵਧੇਗਾ। ਸੋ ਹੁਣ ਇਹ ਬਿਲਕੁਲ ਪਿਰਾਮਿਡ ਸਕੀਮ ਦੀ ਤਰ੍ਹਾਂ ਹੀ ਸੀ।